ਵੇਲੇ ਸ਼ਰਾਬਾਂ ਪੀ ਕੇ ਤੇ ਗਲੀਆਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਹਨ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਹਾਂ ਤੇ ਉਹਨਾਂ ਨੂੰ ਬਸ ਮੋਟਰਸਾਈਕਲ ਡਾਣ ਨੂੰ ਕਿਹਾ ਜਿਹੜੇ ਕਰਕੇ ਮੇਰਾ ਹੱਥੋ ਪਾਈ ਹੋ ਗਏ ਮੇਨਾਂ ਅਹੀਂ ਵਿੱਚ ਛੜਚਲਾ ਵਾਸਤੇ ਆਏ ਆ ਵੀ ਚਲੋ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਗਾਲੀ ਗਲੋਚ ਨਾ ਕਰ ਹੱਥ ਹਾਥਾ ਪਾਈ ਨਾ ਕਰ ਤੇ ਉਹ ਸਾਡੇ ਗੱਲ ਪੈ ਗਏ ਆ ਸ਼ਰਾਬਾ ਮੁਗਦਰ ਪੈਗੇ ਮਿਲਦੇ ਨੇ ਮੁਗਦੇ ਮਾਲ ਵੇਚਦੇ ਨੇ ਮੁਗਦੀਆਂ ਸ਼ਰਾਬਾਂ ਮੱਛੀਆਂ ਖਾਂਦੇ ਬਰਲੜੀਆਂ ਦੇ ਅੰਦਰ ਇੰਮ ਲੇਵੀ ਕੋਈ ਕਿਸੇ ਵੀ ਲੇਡੀ ਨੂੰ ਤੁਸੀਂ ਪੁੱਛ ਲਓ ਸਾਰੀ ਲੇਡੀਆਂ ਨੂੰ ਕਮੈਂਟਰੀ ਕਰਦੇ ਹਾਂ ਜੀ ਕੀ ਨਾਮ ਜੀ ਤੁਹਾਡਾ ਉਸਤੀ ਸ਼ਰਮਾ ਜੀ ਜ਼ਾਂਬਕਰ ਕਲੋਨੀ ਸਾਹਮਣੇ ਦੁਕਾਨ ਹੈ ਆਪਣੀ ਕੀ ਮਾਤਮਾ ਵਾਲੀ ਆਏ ਸਰ ਰਾਤੀ ਝਗੜਾ ਹੋਇਆ ਮੁੰਡੇ ਕਰਕੇ ਤੇ ਅਸੀਂ ਵਿੱਚ ਛੜਛੜਾ ਵਾਸਤੇ ਆਏ ਆ ਵੀ ਚਲੋ ਚੰਗਾ ਨਹੀਂ ਲੱਗਦਾ ਇਸ ਤਰ੍ਹਾਂ ਗਾਲੀ ਗਲੋਚ ਨਾ ਕਰ ਹੱਥ ਹੱਥ ਪਾਈ ਨਾ ਕਰ ਤੇ ਉਹ ਸਾਡੇ ਗੱਲ ਪੈ ਗਏ ਆ ਰਾਤੀ ਆਏ ਆ ਕਈ 8:30 10:00 11:00 ਵਜੇ ਆਏ ਆ ਆ ਕੇ ਇਟਾਂ ਰੋੜੇ ਗਾਤਰੇ ਦਾਤਰੇ ਵਗੈਰਾ ਪਤਾ ਨਹੀਂ ਕੀ ਕੁਝ ਲੈ ਕੇ ਆਏ ਆ ਲਿਆ ਕੇ ਉਹਨਾਂ ਨੇ ਚੰਗਾ ਮਤਲਬ ਤੋੜਪੰਨ ਕਰਕੇ ਗਏ ਆ ਅੰਦਰ ਇਟਾਂ ਮਾਰ ਕੇ ਗਏ ਆ ਠੀਕ ਕਰਨ ਕੀ ਝਗੜੇ ਦਾ ਕਾਰਨ ਤੁਹਾਡੇ ਝਗੜੇ ਦਾ ਕਾਰਨ ਸਾਰ ਇੱਥੇ ਘੱਟੋ ਘਾਟ 15 20 ਬੰਦੇ ਮੁੰਡੇ ਰੋਜ਼ ਖਲੋਂਦੇ ਆ ਤੇ ਆ ਕੇ ਤੇ ਆਪਣਾ ਗਾਲੀ ਗਲੋਚ ਕਰਦੇ ਆ ਇੱਥੇ ਬਸ ਐਵੇਂ ਸ਼ਰਾਰਤ ਬਾਜੀ ਟੀਚਰ ਬਾਜੀ ਹਰ ਔਰਤ ਨੂੰ ਹਰ ਲੜਕੀ ਨੂੰ ਹਰ ਇਹਨੂੰ ਟੀਚਰ ਬਾਜੀ ਕਰਨਾ ਇਸ ਤੋਂ ਪਹਿਲੇ ਵੀ ਕੰਪਲੇਟ ਦਿੱਤੀ ਸੀ ਬਹੁਤ ਕੰਪਲੇਟਾਂ ਆਹੀ ਇਹਨਾਂ ਨਾਲ ਗੱਲ ਕੀਤੀ ਆ ਤੇ ਅੱਗੋਂ ਸਾਡੇ ਗੱਲ ਪੈਂਦੇ ਆ ਵੀ ਸਾਡੇ ਕਲਾਇੰਟ ਆ ਸਾਡੇ ਮਹਕ ਕਲਾਇੰਟ ਫਿਰ ਅੰਦਰ ਰੱਖੋ ਪਰ ਨਹੀਂ ਕੋਈ ਮਤਲਬ ਹੋਇਆ ਨਹੀਂ ਕਿੰਨੇ ਲੋਕ ਆਏ ਰਾਤੀ ਦੇ ਅੰਦਰ ਰਾਤੀ ਘਟੋ ਘਾਟ 15 20 ਜਾਣੇ ਸੀਗੇ ਦੇਖਿਆ ਨਹੀਂ ਅਹੀਂ ਤਾਂ ਸਾਰੇ ਅੰਦਰ ਵੜ ਗਏ ਜੇ ਸਾਹਮਣੇ ਹੁੰਦੇ ਤਾਂ ਸਾਨੂੰ ਵੀ ਛੱਟਾਂ ਮਾਰਨੀ ਆਹੀ ਉਹਨਾਂ ਨੇ ਜਿਸ ਹਿਸਾਬ ਨਾਲ ਛੱਟਾਂ ਨੂੰ ਮਾਰ ਕੇ ਗੇ ਦਰਵਾਜ਼ਾ ਨੂੰ ਮਾਰ ਕੇ ਹਾਂਜੀ ਸੀਸੀਟੀਵੀ ਤੁਹਾਨੂੰ ਦੇ ਦੇਣ ਸਰ ਮੰਗ ਇਹੋ ਹੀ ਆ ਵੀ ਸਾਨੂੰ ਨਿਆਂ ਦਿੱਤਾ ਜਾਏ ਪੂਰਾ ਮਤਲਬ ਜੋ ਵੀ ਹਾਂਜੀ ਬਿਲਕੁਲ ਬਿਲਕੁਲ ਮੱਲੇ ਵਾਲੇ ਧਮਕੀਆਂ ਦੇ ਕੇ ਗਏ ਹਾਂਜੀ ਮੱਲੇ ਵਾਲੇ ਸਾਰੇ ਸਹਿਮਤ ਐ ਸਾਡੇ ਨਾਲ ਉਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਪੂਰਾ ਸਹਿਯੋਗ ਦੇਵਾਂਗੇ ਜੋ ਵੀ ਹੈ ਹਾਂਜੀ ਹਾਂਜੀ ਕਿ ਨਾਲੀ ਤੁਹਾਡਾ ਕੁਸ਼ਿੰਦਰ ਸਿੰਘ ਨਾ ਆਇਆ ਮੇਰਾ ਰਾਮਨਗਰ ਦਾ ਹੀ ਰਹਿਣ ਵਾਲਾ ਕੀ ਗੱਲ ਹੋਈ ਝਗੜਾ ਇਹ ਆਪਾ ਜੀ ਇਹ ਸਾਡੇ ਨਾਈ ਦੀ ਦੁਕਾਨ ਐ ਉਹਦੇ ਗੱਡੀ ਮੋਟਰਸਾਈਕਲ ਲੱਗੀਆਂ ਹੋਈਆਂ ਮੈਂ ਆਪਣੀ ਗੱਡੀ ਲੈ ਕੇ ਆ ਰਿਹਾ ਹਾਂ ਤੇ ਉਹਨਾਂ ਨੂੰ ਬਸ ਮੋਟਰਸਾਈਕਲ ਹਟਾਉਣ ਨੂੰ ਕਿਹਾ ਜਿਹਦੇ ਕਰਕੇ ਮੇਰੇ ਹੱਥ ਜਿਹੜੇ ਕਰਕੇ ਮੇਰੇ ਹੱਥ ਟੁੱਪਾਈ ਹੋ ਗਏ ਮੇਨਾਂ ਮੁੜ ਕੇ ਉਸ ਤੋਂ ਬਾਅਦ ਮੈਨੂੰ ਬਚਾਣ ਲਈ ਆਕਰਾਨੇ ਵਾਲੇ ਆ ਇਹਨਾਂ ਨੇ ਆ ਕੇ ਮੇਰੀ ਹੈਲਪ ਕੀਤੀ ਤੇ ਮੁੜ ਕੇ ਬਾਅਦ ਵਿੱਚ ਉਹ ਇਹਨਾਂ ਦੇ ਵੀ ਗੱਲ ਪੈ ਗਏ ਅਸੀਂ ਪੁਲਿਸ ਨੂੰ ਫੋਨ ਕੀਤਾ ਪੁਲਸ ਆਈ ਪੁਲਸ ਜਦੋਂ ਤੱਕ ਆਉਂਦੀ ਉਹਦੇ ਹੀ 15-20 ਮਿੰਟ ਬਾਅਦ ਹੀ ਪੁਲਸ ਆਉਂਦੀ ਉੱਤੋਂ ਪਹਿਲਾਂ ਇਹ ਉਹ ਮੁੜ ਕੇ ਆਏ 15-20 ਬੰਦੇ ਇਕੱਠੇ ਹੋ ਕੇ ਆਏ ਇੱਟ ਰੋੜੇ ਪੱਥਰ ਸਾਰਾ ਕੁਝ ਚਲਾ ਕੇ ਗਿਆ ਆ ਸਟਰ ਪੂਰਾ ਭੰਨਤਾ ਵਾ ਘਰ ਦੇ ਅੰਦਰ ਇੱਟਾਂ ਚਲਾਈਆਂ ਕਚੜੀਆਂ ਬੋਤਲਾਂ ਚਲਾਈਆਂ ਸਾਰਾ ਕੁਝ ਮਾਰਿਆ ਜੀ ਫਿਰ ਮੁੜ ਕੇ ਵਾ ਸ਼ਾਮ ਨੂੰ ਪੁਲਿਸ ਆਈ ਆ ਤੇ ਉਹ ਪੁਲਿਸ ਆ ਕੇ ਜਿਹੜੇ ਆ ਉਹ ਮੌਕੇ ਤੇ ਫੁਟੇਜ ਵਗੈਰਾ ਲੈ ਗਏ ਤੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਜੋ ਹੈਗੀ ਕਾਰਵਾਈ ਬੰਦੀ ਕਾਰਵਾਈ ਕਰਾਂਗੇ ਕੀ ਕਰਨਗੇ ਝਗੜੇ ਲਾ ਝਗੜੇ ਦਾ ਮਸਾਹੀ ਕਰਨੇ ਭਾਜੀ ਆ ਨਾਈ ਦੀ ਦੁਕਾਨ ਹੈ ਇੱਥੇ ਰੋਜ਼ ਹੀ 10 15 ਬੰਦੇ ਖਲੋਤੇ ਹੁੰਦੇ ਮੁੰਡੇ ਦਾਕ ਨਹੀਂ ਉੱਦਾ ਹੀ ਬਾਹਰੋਂ ਦੂਜੇ ਮਹੱਲੇ ਦੇ ਮੁੰਡੇ ਆ ਕੇ ਇੱਥੇ ਖਲੋਤੇ ਹੁੰਦੇ ਆ ਤੇ ਅਸੀਂ ਬਸ ਕੁਝ ਨਹੀਂ ਜਹੀ ਨੰਗਣਾ ਤੇ ਹੀ ਰਾਹ ਹੈ ਮੇਨ ਗਲੀ ਇਹੀ ਆ ਤੇ ਅਸੀਂ ਨੰਗਣਾ ਦੇ ਮੇਨ ਲਈ ਇਹੀ ਹੈ ਜੇ ਗੱਡੀ ਤੇ ਆਈਏ ਕਿਸੇ ਨੂੰ ਹੋਰਨ ਮਾਰੀਏ ਬਾਈਕ ਟਾਨ ਨੂੰ ਕਈਏ ਤੇ ਉਹ ਅਗਲੇ ਦਿਵਾਲੇ ਹੋ ਜਾਂਦੇ ਆ ਅਗਲੇ ਠੀਕ ਤਰ੍ਹਾਂ ਗੱਲ ਨਹੀਂ ਕਰਦੇ ਗੱਡੀ ਗਲੋਚ ਕਰਦੇ ਆ ਜੇ ਮਹੱਲੇ ਦੀ ਕੋਈ ਵੀ ਕਿਸੇ ਵੀ ਲੇਡੀ ਨੂੰ ਤੁਸੀਂ ਪੁੱਛ ਲਓ ਸਾਰੀ ਲੇਟਸ ਜਿਆ ਨੂੰ ਕਮੈਂਟਰੀ ਕਰਦੇ ਉਹਨਾਂ ਦੇ ਨੰਗਦਿਆਂ ਨੂੰ ਮੇਰੀ ਵਾਈਫ ਨੂੰ ਕਮੈਂਟਰੀ ਕਰਦੇ ਪਈ ਸੀ ਉਸ ਵੱਲੋਂ ਮੈਂ ਪਿਛਲੇ ਹਫਤੇ ਉਹਨਾਂ ਨੂੰ ਕਿਹਾ ਸੀਗਾ ਉਸ ਤੋਂ ਬਾਅਦ ਇਸ ਹਫਤੇ ਮੇਰੀ ਇਹ ਗੱਲ ਹੋ ਗਈ ਇਸ ਬੰਦੇ ਵਰਗੇ ਦੁਕਾਨਾਂ ਆ ਗਈਆਂ ਬਾਜ਼ਾਰ ਦੇ ਵਿੱਚ ਹਾਂਜੀ ਹਾਂਜੀ ਇਸ ਲਾਈਨ ਦੇ ਵਿੱਚ ਦੁਕਾਨਾਂ ਤਾਂ ਕਾਫੀ ਆ ਗਈਆਂ ਨੇ ਜਿਵੇਂ ਇੱਧਰ ਵੀ ਸਲੂਨ ਹੈਗਾ ਇੱਕ ਰਾਣੀ ਦੀ ਕੋਪਾਨ ਹੈ ਅੱਗੇ ਵੀ ਸਕ੍ਰੈਪ ਦੀ ਸ਼ਾਪਸ ਹੈ ਗਈਆਂ ਨੇ ਬਾਜ਼ਾਰ ਦੇ ਵਿੱਚ ਕੱਲ ਤੋਂ ਰਹਿਣ ਵਾਲਾ ਹੈ ਇਹ ਭਾਜੀ ਬਾਬਾ ਦੀਪ ਸਿੰਘ ਨਸ਼ਾਰੇ ਨਸ਼ਾਰੇ ਦੇ ਕੋਲ ਜਿਹੜਾ ਮੱਲਾ ਹੈ ਉੱਥੇ ਦਾ ਰਹਿਣ ਵਾਲਾ ਹੈ ਮੁੰਡਾ ਪਹਿਲੇ ਵੀ ਕਿਸੇ ਦਾ ਝਗੜਾ ਹੋਇਆ ਤੁਹਾਨੂੰ ਇਹਨਾਂ ਦੇ ਭਾਜੀ ਹਰ ਹਫ਼ਤੇ 15 ਦਿਨਾਂ ਬਾਅਦ 20 ਦਿਨਾਂ ਬਾਅਦ ਕਿਸੇ ਨਾ ਕਿਸੇ ਨਾਲ ਲੜੇ ਹੁੰਦੇ ਆ ਅਸਕੇ ਦੁਕਾਨਾਂ ਚੇਂਜ ਕੀਤਾ ਪੁਸ਼ਪ ਨੇ ਕਾਰਵਾਈ ਹੈ ਗਈ ਉਹਨੂੰ ਕੰਪਲੀਟ ਕੀਤੀ ਹੈ ਭਾਜੀ ਪੁਸ਼ਪ ਕੰਪਲੀਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਜੋ ਹੋਊਗੀ ਉਹ ਕਾਰਵਾਈ ਕਰਾਂਗੇ ਹਜੇ ਤੱਕ ਤਾਂ ਕੋਈ ਪ੍ਰਕਾਸ਼ ਹਾਂਜੀ ਧਮਕੀਆਂ ਦੇ ਕੇ ਗਏ ਹੈ ਜੀ ਕੀ ਮੰਗ ਕਰਦੇ ਜੀ ਮੰਗੇ ਕਰਦੇ ਭਾਜੀ ਦੇਖੋ ਆਪਾਂ ਆਪਣੇ ਮਹੱਲੇ 'ਚ ਸੇਫ ਨਹੀਂ ਹੈਗੇ ਤੇ ਆਪਣੀ ਸਾਹ ਨਿਰਹਾਵ ਦੀ ਸੇਫਟੀ ਵੱਲ ਥੋੜਾ ਜਿਹਾ ਵੇਖਿਆ ਜਾਏ ਪੁਲਿਸ ਨੂੰ ਹਾਂਜੀ ਦੁਕਾਨ ਵੀ ਕਦੋਂ ਦੀ ਖੰਡੇ ਹੈ ਭਾਜੀ ਇਸ ਮਹੱਲੇ 'ਚ ਦੀ ਦੁਕਾਨ 1.5 ਸਾਲ ਤੋਂ ਤੇ ਇੱਕ ਡੇਢ ਸਾਲ ਦੇ ਵਿੱਚ ਘੱਟੋ ਘਾਟੇ ਦੀ 10-15 ਲੜਾਈਆਂ ਹੋ ਚੁੱਕੀਆਂ ਨੇ ਤੁਸੀਂ ਹੁਣ ਕੋਈ ਵੇਚਲਾ ਮਾਲੇ ਕਿਦੋਂਗੇ ਕੋਲ ਵਾਲਿਆਂ ਨੂੰ ਕੀ ਦਗਾ ਜੀ ਕੀ ਆ ਗੱਲ ਹਾਂਜੀ ਦੁਕਾਨ ਬਿਲਕੁਲ ਚੱਕੀ ਜਾਣੀ ਚਾਹੀਦੀ ਹੈ ਦੋਗੇ ਵੇਚਲਾ ਮਾਲੇ ਕੇ ਸਾਡੇ ਘਟੇ ਮੱਲੇ ਹਾਂਜੀ ਹਾਂਜੀ ਦੇਖ ਕੇ ਦਵਾਂਗੇ ਜ਼ਰੂਰ ਦਵਾਂਗੇ ਜੀ ਮੱਲੇ ਦਾ ਸਾਰੇ ਖਰਾਬ ਹੈ ਇਹਨਾਂ ਦੇ ਸਾਰੇ ਖਰਾਬ ਹੈ ਜੀ ਸਾਰੇ ਮੱਲੇ ਵਾਲੇ ਖਰਾਬ ਹੈ ਜੀ ਮੇਰੇ ਨਾਲ ਗੁੱਡੋ ਕੀ ਗੱਲ ਹੋਈ ਏੜਾ ਦਿੱਤੜਾ ਇੱਥੇ ਝਗੜਾ ਆਇਆ ਵੀ ਪੀ ਪੀ ਕੇ ਸ਼ਰਾਬਾਂ ਵੇਲੇ ਮੁੰਡੇ ਮੁੰਡੇ ਵੇਲੇ ਸ਼ਰਾਬਾਂ ਪੀ ਕੇ ਇੱਥੇ ਗਲੀਆਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਨੇ ਹਾਂ ਲੜਾਈਆਂ ਝਗੜੇ ਹੁੰਦੇ ਨੇ ਹੁਣ ਇਹ ਵੀ ਦੁਕਾਨਾਂ ਨੇ ਇਹ ਵੀ ਦੁਕਾਨਾਂ ਨੇ ਇਹ ਵੀ ਦੁਕਾਨਾਂ ਹੁਣ ਅਸੀਂ ਵੱਟੀ ਪੱਟੀ ਆਉਂਦੇ ਸਾਡੇ ਬੱਚੇ ਵੀ ਆਉਂਦੇ ਨੇ ਕਿਸੇ ਬੱਚੇ ਦਾ ਸਿਰ ਮੂੰਹ ਪਾੜ ਜਾਏ ਕਿਸੇ ਨਿਆਣੇ ਦਾ ਸਿਰ ਮੂੰਹ ਪਾੜ ਜਾਏ ਇਹ ਫਿਰ ਇਸ ਤਰ੍ਹਾਂ ਮਾਰਾ ਜ ਗਲੀ ਚ ਕਰਦੇ ਨੇ ਗਲੀ ਸਾਰੀ ਭਰੀ ਹੁੰਦੀ ਜਦ ਲੜਦੇ ਨੇ ਕਿੱਥੇ ਲੱਗ ਲੱਗੇ ਸ਼ਰਾਬਾ ਮੁਗਦਰ ਪਈਏ ਮਿਲਦੇ ਨੇ ਮੁਗਦੇ ਮਾਲ ਵੇਚਦੇ ਨੇ ਮੁਗਦੀਆਂ ਸ਼ਰਾਬਾ ਮੱਛੀਆਂ ਖਾਂਦੇ ਪਰ ਲੜਦੀਆਂ ਨੇ ਅੰਦਰ ਇਹ ਕਰਦੇ ਗੁੰਡਾਗਰਦੀ ਕਿਤੇ ਇਹਦੇ ਆਰੇ ਕਹਣਾ ਚਾਹੋਗੇ ਹਾਂਜੀ ਆ ਦੁਕਾਨਦਾਰਾਂ ਨਾਲ ਆਹ ਝਗੜਾ ਇਹਨਾਂ ਦਾ ਇਹਨਾਂ ਨਾਲ ਨਹੀਂ ਝਗੜਾ ਆਇਆ ਨਾ ਤੇ ਬੂਏ ਗਾੜੀ ਝਗੜਾ ਆਇਆ ਅੱਛਾ ਹਾਂ ਤੁਹਾਨੂੰ ਦੱਸਣ ਦੇ ਡੈ ਸਾਬ ਜੀ ਇਹ ਗਲੀਆਂ ਭਰੀਆਂ ਹੁੰਦੀਆਂ ਨੇ ਜੀਆਂ ਸਾਮਾ ਨੂੰ ਇੱਥੇ ਮੁੰਡਿਆਂ ਦੀਆਂ ਮਟੰਡ ਪੁਰੇ ਇੰਦੀਆਂ ਗਲੀਆਂ ਭਰੀਆਂ ਹੁੰਦੀਆਂ ਉਹ ਆਹ ਫੜਦੀ ਗਲੀ ਟਾਕਰ ਵੀ ਇੱਥੋਂ ਟਾਕਰ ਵੀ ਹੁਣ ਦਾਸਾ ਟੀਟੀ ਪ੍ਰਧਾਨ ਜੀ ਸਾਰੇ ਆਉਂਦੇ ਨੇ ਤੇ ਇੱਥੇ ਲੜਾਈਆਂ ਝਗੜੇ ਤੇ ਬੜਾ ਮੰਦਾ ਹਾਲ ਹੁੰਦਾ ਇੱਥੇ ਤੇ ਜੀਣਾ ਆਰਾਮ ਆਇਆ ਕੀ ਲੱਗਦਾ ਪੁਲਸ ਡਰ ਨਹੀਂ ਲੋਕਾਂ ਨੂੰ ਡਰ ਡਰੁਕਾ ਹੈ ਨਹੀਂ ਤੇ ਆਪ ਪੁਲਸ ਵਾਲੇ ਬਣੇ ਕੀ ਮੰਗ ਕਰਦੇ ਹੋ ਕੀ ਲੱਗਦਾ ਪੁਲਸ ਹੋਣੀ ਜੀ ਫੇਗਰਾ ਮੰਗ ਜੀ ਹਾਂਜੀ ਕਾਰਵਾਈ ਕਰਨੀ ਚਾਹੀਦੀ ਹੈ ਜੀ ਹਾਂਜੀ ਅਰੇ ਸਰ ਸਰ ਕੀ ਸਾਰਾ ਮਾਮਲਾ ਮਾਮਲਾ ਤੇ ਕਟਿੰਗ ਦੀ ਦੁਕਾਨ ਹੈ ਨਾਈ ਜੀ ਅੱਛਾ ਜੀ ਹੁਣ ਤਾਂ ਚਲ ਗਿਆ ਬੰਦ ਕਰਕੇ ਅੱਛਾ ਜੀ ਨਹੀਂ ਮੌਕੇ ਤੇ ਆ ਗਏ ਆ ਤੋਂ ਸਵੇਰੇ ਜਦੋਂ ਦੁਕਾਨ ਖੁੱਲੂਗਾ ਫਿਰ ਵੇਖ ਲਾਂਗੇ ਉਹਨਾਂ ਨੂੰ ਕਹਤਾ ਹੁਕਮ ਲੇਟ ਉਥੇ ਠਾਣੇ ਦੇ ਦੋ ਠਾਣੇ ਸਰਦਾਰ ਜੀ ਹਾਂਜੀ ਸਰਦਾਰ ਠਾਣੇ ਹਾਂਜੀ ਠੀਕ ਹੈ ਜੀ ਇੱਕ ਇਹ ਕੋਈ 60 ਫੀਟ ਲੱਗੀ ਗਏ ਨਹੀਂ ਨਹੀਂ ਕੋਈ ਨਹੀਂ ਪਚਾਇਆ ਸ਼ਾਂਤੀ ਉਹ ਪੜੇ ਬਚਾ ਕਿੰਨਾ ਕਿਟ ਰੋੜ ਚੱਲਿਆ ਤੁਹਾਡੇ ਸਾਹ ਨੂੰ ਇਹ ਤਾਂ ਬਟਾ ਨਾਰਮਲ ਹੀ ਥੋੜਾ ਜੀ ਹਾਂ ਇਹ ਗਲਤੀ ਕਿਹਦੀ ਮਾਦੇ ਮੌਕੇ ਤੇ ਪਹੁੰਚੇ ਦੇ ਇਹ ਤਾਂ ਵੇਖਾਂਗੇ ਸਵੇਰੇ ਇਨਕੁਆਰੀ ਕਰਾਂਗੇ ਵੇਖਾਂਗੇ ਕਿਹਦੀ ਗਲਤੀ ਹੈ ਕਿਹਦੀ ਨਹੀਂ ਹਾਂਜੀ ਜਿੰਨਾ ਘਾ ਰੋੜੇ ਚੱਲੇ ਉਹਨਾਂ ਨੂੰ ਸਾਥ ਨੱਜੇ ਕਰੀ ਮੇਰਾ ਬਿਲਕੁਲ ਧੰਨਵਾਦ